ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੰਗਤ ਜਨ ਆਓ ਆਪਾਂ ਇੱਕ ਸ਼ਬਦ ਦੇ ਵਿਚਾਰ ਨਾਲ ਜੁੜਦੇ ਹਾਂ।
ਵਾਹਿਗੁਰੂ ਵਾਹਿਗੁਰੂ
ਹਰ ਰੋਜ਼ ਇੱਕ ਸ਼ਬਦ ਦਾ ਵਿਚਾਰ
ਵਾਹਿਗੁਰੂ
ਤੇ ਬਾਣੀ ਪੜ੍ਹ ਕੇ ਬਾਣੀ ਨੂੰ ਸਮਝਣਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਵਿੱਤਰ ਅੰਕ ਤਿੰਨ ਸੌ ਚੁਰਾਸੀ, ਆਸਾ ਮਹੱਲਾ ਪੰਜਵਾਂ। ਸਾਚ ਨਾਮ ਮੇਰਾ ਮਨ ਲਾਗਾ। ਗੁਰੂ ਜੀ ਕਹਿੰਦੇ ਐ ਭਾਈ, ਜਿਹਦਾ ਜਦੋਂ ਮੇਰਾ ਨਾਮ, ਮੇਰਾ ਮਨ ਉਸ ਪਰਮਪਿਤਾ ਪਰਮਾਤਮਾ ਜਿਹੜਾ ਹਮੇਸ਼ਾ ਰਹਿਣ ਵਾਲਾ ਹੈ, ਸੱਚ ਹੈ, ਪਰਮ ਸ਼ਕਤੀ ਹੈ, ਜਦੋਂ ਉਸ ਦੇ ਹੋਂਦ ਵਿੱਚ ਉਹਦੀ ਐਗਜ਼ਿਸਟੈਂਸ ਨਾਲ ਜੁੜ ਗਿਆ, ਉਹਨੂੰ ਮਹਿਸੂਸ ਕਰਨਾ ਸ਼ੁਰੂ ਕਰਤਾ, ਫਿਰ ਇੱਕ ਤਬਦੀਲੀ ਆਈ। ਕਿਹੜੀ ਤਬਦੀਲੀ? ਲੋਗਨ ਸਿਉ ਮੇਰਾ ਠਾਠਾ ਬਾਗਾ। ਹੁਣ ਸੰਸਾਰ ਦੇ ਵਿੱਚ ਲੋਕਾਂ ਦੇ ਨਾਲ ਮੇਰਾ ਓਨਾ ਕੁ ਵਰਤਨ ਵਿਹਾਰ ਹੈ ਜਿੰਨੇ ਦੀ ਅਤ ਜ਼ਰੂਰੀ ਲੋੜ ਹੈ। ਯਾਨੀ ਠਾਠਾ ਬਾਗਾ ਦਾ ਮਤਲਬ ਹੈ ਕੰਮ ਸਾਰਨ ਜੋਗਾ ਉਦਮ, ਲੋੜ ਮੁਤਾਬਕ।
ਵਾਹਿਗੁਰੂ
ਸੋ ਮੇਰਾ ਵਿਹਾਰ ਹੁਣ ਆਮ ਲੁਕਾਈ ਨਾਲ ਓਨਾ ਕੁ ਹੈ ਜਿੰਨੇ ਬਿਨਾਂ ਸਰਦਾ ਨਹੀਂ, ਕਿਉਂਕਿ ਮੇਰਾ ਮਨ ਉਸ ਸਦਾ ਥਿਰ ਪ੍ਰਭੂ ਦੇ ਨਾਲ ਜੁੜ ਗਿਆ ਜਿਹੜਾ ਹਮੇਸ਼ਾ, ਜਿਹੜਾ ਸਦਾ ਕਾਇਮ ਰਹਿਣ ਵਾਲਾ।
ਵਾਹਿਗੁਰੂ
ਬਾਹਰ ਸੂਤ ਸਗਲ ਸਿਉ ਮੌਲਾ। ਹੁਣ ਗੁਰੂ ਜੀ ਕਹਿੰਦੇ ਐ, ਉਹ ਮੈਂ ਸਾਰੇ ਲੋਕਾਂ ਨਾਲ ਪਿਆਰ ਭਰਿਆ ਵਰਤਾਰਾ ਰੱਖਦਾ ਹਾਂ, ਉਹਨਾਂ ਨਾਲ ਪਿਆਰ ਭਰਿਆ ਸੰਬੰਧ ਰੱਖਦਾ ਹਾਂ। ਅਲਿਪਤ ਰਹੂੰ ਜੈਸੇ ਜਲ ਮੇ ਕੌਲਾ ਰਹਾਉ। ਪਰ ਨਿਰਲੇਪ ਵੀ ਰਹਿਣਾ, ਜਿਵੇਂ ਜਲ ਦੇ ਵਿੱਚ ਕਮਲ ਫੁੱਲ ਰਹਿੰਦਾ, ਜਿਵੇਂ ਕਮਲ ਫੁੱਲ ਜਲ ਦੇ ਵਿੱਚ ਨਿਰਲੇਪ ਰਹਿੰਦਾ ਨਾ, ਇਸ ਤਰ੍ਹਾਂ ਮੈਂ ਵੀ ਆਪਣੇ ਜੀਵਨ ਵਿੱਚ ਲੋਕਾਂ ਨਾਲ ਵਿਹਾਰ ਵੀ ਰੱਖਦਾ, ਪਰ ਉਸ ਕਮਲ ਫੁੱਲ ਵਾਂਗ ਨਿਰਲੇਪ ਰਹਿੰਦਾ ਹਾਂ। ਖਚਤ ਨਹੀਂ ਹੁੰਦਾ ਇਸ ਲੁਕਾਈ ਵਿੱਚ, ਦੁਨੀਆ ਦੇ ਕੰਮਾਂ ਕਾਰਾਂ ਵਿੱਚ ਖਚਤ ਨਹੀਂ ਹੁੰਦਾ, ਨਿਰਲੇਪ ਰਹਿਣਾ। ਦੇਖੋ ਕਮਲ ਫੁੱਲ ਹੈ ਨਾ ਜਿਹੜਾ, ਇਹ ਚਿੱਕੜ ਵਿੱਚ ਪੈਦਾ ਹੁੰਦਾ, ਪਰ ਇਹਦੀਆਂ ਪੱਤੀਆਂ ਦਾ ਸੁਭਾਅ ਹੈ ਕਿ ਜੇ ਚਿੱਕੜ ਇਹਨਾਂ ਨੂੰ ਲੱਗ ਵੀ ਜਾਏ ਤੇ ਇਹਨਾਂ ਨੂੰ ਚਿਮਟਦਾ ਨਹੀਂ ਹੈਗਾ।
ਵਾਹਿਗੁਰੂ
ਇਹ ਫੁੱਲ ਨੂੰ ਚਿੱਕੜ ਲੱਗਦਾ ਨਹੀਂ, ਪਰ ਪੈਦਾ ਚਿੱਕੜ ਵਿੱਚ ਹੁੰਦਾ ਹੈ। ਇਸ ਤਰ੍ਹਾਂ ਗੁਰੂ ਜੀ ਕਹਿੰਦੇ, ਮੇਰਾ ਮਨ ਜਦੋਂ ਪਰਮਾਤਮਾ ਨਾਲ ਜੁੜ ਗਿਆ ਤੇ ਹੁਣ ਮੈਨੂੰ ਆਮ ਲੁਕੋਈ ਲੁਕਾਈ ਨਾਲ ਮੈਂ ਆਪਣਾ ਵਰਤੋਂ ਵਿਹਾਰ ਰੱਖਦਾ, ਸਭ ਨੂੰ ਪਿਆਰ ਕਰਦਾ, ਪਰ ਰਹਿਣਾ ਨਿਰਲੇਪ ਹਾਂ। ਇਹ ਆ ਉਹ ਕ੍ਰਾਂਤੀ ਜਿਹੜੀ ਜੀਵਨ ਦੇ ਵਿੱਚ ਆਉਣੀ ਹੈ ਜਦੋਂ ਅਸੀਂ ਸੱਚ ਨਾਲ ਜੁੜ ਜਾਂਗੇ, ਪਰ ਅਸੀਂ ਤਾਂ ਸੱਚ ਤੋਂ ਕੋਹਾਂ ਦੂਰ ਹਾਂ। ਮੁਖ ਕੀ ਬਾਤ ਸਗਲ ਸਿਉ ਕਰਤਾ, ਮੂੰਹੋਂ ਮੈਂ ਹਰੇਕ ਨਾਲ ਲੋੜ ਅਨੁਸਾਰ ਗੱਲਾਂ ਕਰਦਾ ਹਾਂ। ਜੀ ਸੰਗ ਪ੍ਰਭ ਆਪਣਾ ਧਰਤਾ, ਪਰ ਅੰਦਰੋਂ ਉਸ ਮਾਲਕ ਨਾਲ ਜੁੜਿਆ ਰਹਿਣਾ। ਅੰਤਰੀਬ ਮੇਰੇ ਅੰਦਰ ਉਸ ਮਾਲਕ ਦੀ ਯਾਦ ਬਣੀ ਰਹਿੰਦੀ ਹੈ, ਪਰ ਬਾਹਰ ਮੈਂ ਲੋਕਾਂ ਨਾਲ ਠਾਠਾ ਬਾਗਾ ਰਹਿਣਾ, ਜਾਣੀ ਲੋਕਾਂ ਦੇ ਨਾਲ ਮੈਂ ਵਰਤੋਂ ਵਿਹਾਰ ਰੱਖਦਾ। ਦੀਸ ਆਵਤ ਹੈ ਬਹੁਤ ਪਿਹਾਲਾ, ਪਿਹਾਲਾ ਕਹਿੰਦੇ ਆ ਡਰਾਉਣਾ, ਰੁੱਖਾ, ਕੋਰਾ। ਮੇਰੇ ਇਸ ਤਰ੍ਹਾਂ ਆਤਮਿਕ ਜੀਵਨ ਦੇ ਅਭਿਆਸ ਕਾਰਨ ਲੋਕਾਂ ਨੂੰ ਮੈਂ ਕੋਰਾ ਦਿਸਦਾ, ਕਿਉਂਕਿ ਹੁਣ ਜਿਹੜੇ ਬੰਦੇ ਨੂੰ ਸੱਚ ਨਾਲ ਜੁੜ ਗਿਆ ਉਹ ਤੇ ਸੱਚ ਬੋਲੇਗਾ, ਸੱਚ ਕਹੇਗਾ, ਸੱਚ ਦੀ ਗੱਲ ਕਰੇਗਾ। ਫਿਰ ਉਹ ਆਮ ਲੋਕਾਈ ਨੂੰ ਥੋੜ੍ਹੀ ਫਿੱਟ ਹੋਣ ਲੱਗੀ ਹੈ, ਫਿਰ ਉਹ ਤੇ ਉਹਨੂੰ ਕੜਵੀ ਲੱਗੇਗੀ ਲੱਗੇਗੀ। ਗੁਰੂ ਜੀ ਕਹਿੰਦੇ ਤੇ ਉਹਨਾਂ ਨੂੰ ਜਾਪਦਾ ਹੈ ਕਿ ਮੇਰਾ ਮਨ ਬੜਾ ਕੋਰਾ ਹੈ, ਪਰ ਕੋਰਾ ਨਹੀਂ ਹੈ। ਸਗਲ ਚਰਨ ਕੀ ਏ ਮਨ ਰਾਲਾ, ਕਿਉਂਕਿ ਮੈਂ ਤੇ ਆਪਣੇ ਆਪ ਨੂੰ ਸਾਰਿਆਂ ਤੋਂ ਨੀਵਾਂ ਸਮਝਦਾ, ਮੈਂ ਤੇ ਸਾਰਿਆਂ ਦੀ ਚਰਨਾਂ ਦੀ ਧੂੜ ਬਣਿਆ ਰਹਿੰਦਾ। ਇਸ ਕਰਕੇ ਮੇਰੇ ਅੰਦਰ ਇਹ ਹੰਕਾਰ ਨਹੀਂ, ਮੇਰਾ ਮਨ ਕੋਰਾ ਨਹੀਂ ਹੈ, ਪਰ ਮੇਰਾ ਮਨ ਪਰਮਾਤਮਾ ਨਾਲ ਜੁੜਿਆ ਹੋਣ ਕਰਕੇ ਲੋਕਾਂ ਨਾਲ ਓਨਾ ਕੁ ਵਿਹਾਰ ਰੱਖਦਾ ਜਿੰਨਾ ਕੁ ਜ਼ਰੂਰਤ ਹੈ। ਨਾਨਕ ਜਨ ਗੁਰ ਪੂਰਾ ਪਾਇਆ, ਹੇ ਨਾਨਕ, ਜਿਸ ਵੀ ਮਨੁੱਖ ਨੇ ਪੂਰੇ ਗੁਰੂ ਨੂੰ ਲੱਭ ਲਿਆ,
ਵਾਹਿਗੁਰੂ
ਪੂਰੇ ਗੁਰੂ ਨਾਲ ਜਿਹੜਾ ਜੁੜ ਗਿਆ, ਫਿਰ ਉਹ ਜੀਵ ਅੰਤਰ ਬਾਹਰ ਏਕ ਦਿਖਾਇਆ, ਕਿਉਂਕਿ ਗੁਰੂ ਜੀ ਨੇ ਉਸ ਜੀਵ ਨੂੰ ਇੱਕ ਓੰਕਾਰ ਦੀ ਸਮਝ ਬਖਸ਼ ਦਿੱਤੀ ਹੈ।
ਵਾਹਿਗੁਰੂ
ਉਸ ਦੇ ਅੰਦਰ ਬਾਹਰ ਸਾਰੇ ਜਗਤ ਵਿੱਚ ਇੱਕ ਹੀ ਪਰਮਾਤਮਾ ਵਸ ਰਿਹਾ ਹੈ। ਇਹ ਗੱਲ ਗੁਰੂ ਜੀ ਨੇ ਉਸ ਦੇ ਅੰਦਰ ਪ੍ਰਗਟ ਕਰ ਦਿੱਤੀ ਹੈ। ਇਸ ਵਾਸਤੇ ਉਹ ਦੁਨੀਆ ਨਾਲ ਪਿਆਰ ਵਾਲਾ ਸਲੂਕ ਵੀ ਰੱਖਦਾ ਹੈ, ਨਿਰਮੋਹ ਵੀ ਰਹਿੰਦਾ ਹੈ, ਨਿਰਲੇਪ ਵੀ ਰਹਿੰਦਾ ਹੈ ਅਤੇ ਅੰਦਰ ਵਸਦੇ ਉਸ ਮਾਲਕ ਨਾਲ ਆਪਣਾ ਚਿੱਤ ਜੋੜੀ ਰੱਖਦਾ ਹੈ। ਸੋ ਇਹ ਇੱਕ ਕ੍ਰਾਂਤੀ ਹੈ, ਇੱਕ ਤਬਦੀਲੀ ਹੈ ਜਿਹੜੀ ਬੰਦੇ ਦੇ ਵਿਹਾਰ ਵਿੱਚ ਗੁਰੂ ਦੀ ਕਿਰਪਾ ਨਾਲ ਆਉਂਦੀ ਹੈ।
ਪਾਤਸ਼ਾਹ।
ਸੋ ਆਪਾਂ ਜਦੋਂ ਵੀ ਆਪਣਾ ਮਨ ਪਰਮਾਤਮਾ ਨਾਲ ਜੁੜ ਜਾਏਗਾ, ਇਹ ਨਹੀਂ ਵੀ ਸੰਸਾਰ ਤੋਂ ਅਸੀਂ ਨਿਰਲੇਪ ਹੋ ਕੇ ਜੰਗਲਾਂ ਬੀਆਬਾਨਾਂ ਚਲੇ ਜਾਵਾਂਗੇ, ਨਹੀਂ, ਰਹਿਣਾ ਇਸ ਸੰਸਾਰ ਦੇ ਵਿੱਚ ਹੈ ਪਰ ਰਹਿਣਾ ਨਿਰਲੇਪ ਹੈ, ਨਿਰਲੇਪ ਹੋ ਕੇ ਰਵਾਂਗੇ ਤੇ ਇਸ ਸੰਸਾਰ ਨਾਲ ਓਨਾ ਵਿਹਾਰ ਰੱਖਾਂਗੇ ਜਿੰਨੇ ਦੀ ਲੋੜ ਹੈ, ਅਤ ਜ਼ਰੂਰੀ ਹੈ। ਤੇ ਇਹਦੇ ਮੋਹ ਵਿੱਚ ਖਚਤ ਨਹੀਂ ਹੋਵਾਂਗੇ, ਨਿਰਲੇਪ ਰਵਾਂਗੇ, ਸਾਫ ਸੁਥਰਾ ਜੀਵਨ ਜਾਵਾਂਗੇ, ਸਾਰਿਆਂ ਨਾਲ ਪਿਆਰ ਕਰਾਂਗੇ। ਸੋ ਇਹ ਐਸੀ ਕ੍ਰਾਂਤੀ ਜੀਵਨ ਦੇ ਵਿੱਚ ਆਏਗੀ। ਸੋ ਇਹ ਇੱਕ ਸ਼ਬਦ ਦਾ ਵਿਚਾਰ ਹੈ। ਗੁਰੂ ਜੀ ਕਹਿੰਦੇ ਪ੍ਰਮਾਤਮਾ ਦੀ ਯਾਦ ਵਿੱਚ ਜਿਹਦਾ ਮਨ ਟਿਕ ਗਿਆ, ਉਹ ਰਹਿੰਦਾ ਸੰਸਾਰ ਵਿੱਚ ਹੈ, ਸਭ ਦੇ ਚਰਨਾਂ ਦੀ ਧੂੜ ਬਣ ਕੇ ਰਹਿੰਦਾ ਹੈ, ਨਿਮਰਤਾ ਵਿੱਚ ਰਹਿੰਦਾ, ਪਿਆਰ ਨਾਲ ਰਹਿੰਦਾ ਹੈ, ਪਰ ਲੋਕਾਂ ਨਾਲ ਵਿਹਾਰ ਓਨਾ ਰੱਖਦਾ ਜਿੰਨਾ ਲੋੜ ਹੈ। ਬਾਕੀ ਦਾ ਉਹ ਜਿਹੜਾ ਮਨ ਹੈ ਉਹ ਆਪਣਾ ਪਰਮਾਤਮਾ ਨਾਲ ਜੋੜ ਕੇ ਰੱਖਦਾ ਹੈ ਹਮੇਸ਼ਾ। ਸੋ ਇਹ ਕ੍ਰਾਂਤੀ ਇਸ ਸ਼ਬਦ ਦਾ ਵਿਚਾਰ ਹੈ। ਆਓ ਆਪਾਂ ਇਸੇ ਵਿਚਾਰ ਵਿੱਚ ਇੱਕ ਵਿਚਾਰ ਹੋਰ ਲੈਂਦੇ ਹਾਂ ਅਗਲੇ ਸ਼ਬਦ ਦਾ। ਆਸਾ ਮਹਲਾ ਪੰਜਵਾਂ, ਪਾਵਤ ਰਲੀਆਂ ਜੋਬਨ ਬਲੀਆਂ। ਗੁਰੂ ਜੀ ਕਹਿੰਦੇ ਇਹ ਜਦੋਂ ਜੀਵਨ ਜਵਾਨੀ ਵਿੱਚ ਆਉਂਦਾ ਨਾ, ਤੇ ਫਿਰ ਇਹਦੇ ਵਿੱਚ ਤਾਕਤ ਆਉਂਦੀ ਹੈ, ਸਰੀਰਕ ਤਾਕਤ ਵੱਧ ਜਾਂਦੀ ਹੈ, ਤੇ ਇਹ ਮਨੁੱਖ ਬੇਪਰਵਾਹ ਹੋ ਕੇ ਫਿਰ ਇਸ ਸੰਸਾਰ ਦੀਆਂ ਮੌਜਾਂ 'ਚ ਜੁੜ ਜਾਂਦਾ ਹੈ, ਮੌਜਾਂ ਮਾਣਨੀਆਂ ਸ਼ੁਰੂ ਕਰ ਦਿੰਦਾ ਹੈ। ਪਰ ਉਦੋਂ ਇਹਨੂੰ ਯਾਦ ਨਹੀਂ ਰਹਿੰਦਾ ਕਿ ਆਖਰ ਨੂੰ ਬੁਢੇਪਾ ਵੀ ਆਉਣਾ ਹੈ ਤੇ ਮਿੱਟੀ ਵਿੱਚ ਫੇਰ ਮਿਲਣਾ ਹੈ। ਇਹ ਇਹਦੇ ਚੇਤੇ ਵਿੱਚ ਨਹੀਂ ਰਹਿੰਦੀ ਗੱਲ। ਨਾਮ ਬਿਨਾ ਮਾਟੀ ਸੰਗ ਰਲੀਆ। ਹੁਣ ਜਵਾਨੀ ਦੀਆਂ ਮੌਜਾਂ ਦੇ ਵਿੱਚ ਭੁੱਲ ਜਾਂਦਾ ਉਸ ਪਰਮਾਤਮਾ ਨੂੰ, ਤੇ ਪਰਮਾਤਮਾ ਦੇ ਨਾਮ ਤੋਂ ਖਾਲੀ ਹੱਥ ਰਹਿ ਜਾਂਦਾ ਹੈ। ਖਾਲੀ ਰਹਿਣ ਕਰਕੇ ਇਹ ਸਰੀਰ ਵੀ ਮਿੱਟੀ ਵਿੱਚ ਮਿਲ ਜਾਂਦਾ ਹੈ, ਇਹ ਜੀਵਨ ਸਾਰਾ ਵਿਅਰਥ ਚਲਿਆ ਜਾਂਦਾ ਹੈ, ਇਹ ਜੀਵਨ ਸਾਰਾ ਵਿਅਰਥ ਚਲੇ ਜਾਂਦਾ ਹੈ। ਕਾਨ ਕੁੰਡਲੀਆ ਵਸਤਰ ਓਢਲੀਆ, ਤੇ ਫਿਰ ਉਹ ਸ਼ਿੰਗਾਰ ਤੇ ਜ਼ੋਰ ਦਿੰਦਾ, ਬਾਹਰੇ ਸ਼ਿੰਗਾਰ ਤੇ ਜ਼ੋਰ ਦਿੰਦਾ ਸਰੀਰ ਦੇ ਤੇ, ਕੰਨਾਂ ਵਿੱਚ ਸੋਨੇ ਦੇ ਕੁੰਡਲ ਪਾਉਂਦਾ ਤੇ ਫਿਰ ਕੱਪੜਾ ਜਿਹੜਾ ਉਹ ਵੀ ਸੋਹਣਾ ਤੋਂ ਸੋਹਣਾ ਪਾਉਂਦਾ, ਜਾਣੀ ਉਹਨੂੰ ਆਪਣੀ ਜਵਾਨੀ ਦੇ ਵਿੱਚ ਦਿਖਾਵੇ ਦਾ ਹੀ ਜ਼ੋਰ ਰਹਿ ਜਾਂਦਾ ਤੇ ਬਾਹਰੋਂ ਆਪਣੇ ਆਪ ਦੀ ਤਾਕਤ ਨੂੰ ਉਹ ਦਿਖਾਉਣ ਵਾਸਤੇ ਆਪਣੇ ਇਸ ਸਰੀਰ ਨੂੰ ਵੀ ਸ਼ਿੰਗਾਰਦਾ। ਛੇਜ ਸੁਖ ਲਿਆ ਮਨ ਗਰਬ ਲਿਆ ਰਹਾਉ। ਤੇ ਫਿਰ ਆਪਣੀ ਜਵਾਨੀ ਦੇ ਟਾਈਮ ਉਹ ਹਰ ਤਰ੍ਹਾਂ ਦੇ ਸੁੱਖ ਮਾਣਦਾ, ਸੋਹਣੀਆਂ ਸੇਜਾਂ ਤੇ ਸੌਂਦਾ ਤੇ ਆਪਣੇ ਸਰੀਰ ਨੂੰ ਆਖਰ ਮਿੱਟੀ ਹੋ ਜਾਣਾ, ਇਹ ਗੱਲ ਉਸ ਨੂੰ ਸਮਝ ਵਿੱਚ ਨਹੀਂ ਪੈਂਦੀ ਤੇ ਸਦਾ ਹੀ ਸਾਥ ਨਿਭਾਉਣ ਵਾਲੇ ਪਰਮਾਤਮਾ ਦਾ ਨਾਮ ਉਹਨੂੰ ਚੇਤੇ ਵਿੱਚ ਨਹੀਂ ਰਹਿੰਦਾ। ਇਸ ਤਰ੍ਹਾਂ ਦਾ ਉਹਦਾ ਜੀਵਨ ਬਣ ਜਾਂਦਾ ਹੈ। ਗੁਰੂ ਜੀ ਕਹਿੰਦੇ ਆ ਗਰ ਮਨ ਗਰਬ ਲਿਆ। ਹੁਣ ਮਨ ਹੰਕਾਰੀ ਬਣਿਆ ਰਹਿੰਦਾ ਹਰ ਟਾਈਮ, ਉਹਨੂੰ ਯਾਦ ਹੀ ਨਹੀਂ ਰਹਿੰਦਾ ਕਿ ਇੱਥੇ ਥੋੜ੍ਹੇ ਚਿਰ ਦਾ ਬਸੇਰਾ ਹੈ, ਇੱਥੇ ਇੱਥੇ ਰਹਿਣ ਬਸੇਰਾ ਹੈ, ਬਸ ਰਹਿਣ ਵਾਸਤੇ ਆਇਆ, ਇਹ ਉਹ ਭੁੱਲ ਜਾਂਦਾ ਹੈ। ਹੋਰ ਕੀ ਕਰਦਾ ਹੈ ਫਿਰ ਉਹ ਆਪਣੀਆਂ ਅੱਜ ਕੱਲ੍ਹ ਦੀਆਂ ਜੇ ਅੱਜ ਕੱਲ੍ਹ ਦੀ ਬੋਲੀ ਵਿੱਚ ਜਾਂ ਅੱਜ ਦੇ ਵਿਹਾਰ ਵਿੱਚ ਆਪਾਂ ਦੇਖੀਏ ਤਾਂ ਵੱਡੀਆਂ ਵੱਡੀਆਂ ਗੱਡੀਆਂ ਰੱਖਣ ਲੱਗ ਜਾਂਦਾ, ਵੱਡੇ ਵੱਡੇ ਸਾਧਨ ਰੱਖਣ ਲੱਗ ਜਾਂਦਾ ਹੈ ਅਤੇ ਆਪਣੇ ਆਪ ਨੂੰ ਉਹਨਾਂ ਵਿੱਚ ਖਚਤ ਕਰ ਲੈਂਦਾ ਹੈ। ਜਿਵੇਂ ਆਪਾਂ ਅੱਜ ਕਹਿ ਦਿੰਦੇ ਹਾਂ ਫਾਰਚੂਨ ਔਡੀਆਂ ਗੱਡੀਆਂ ਰੱਖਣੀਆਂ ਸ਼ੁਰੂ ਕਰ ਦਿੰਦਾ, ਵੱਡੀ ਗੱਡੀ ਦਾ ਮਾਣ ਕਰਦਾ ਹੈ। ਐਸੇ ਤਰ੍ਹਾਂ ਹੀ ਉਸ ਟਾਈਮ ਕੀ ਸੀਗਾ, ਜਦੋਂ ਗੁਰੂ ਜੀ ਬਾਣੀ ਲਿਖ ਰਹੇ ਸੀ, ਹਾਥੀ ਅਤੇ ਘੋੜਾ ਸਭ ਤੋਂ ਵੱਡੀ ਸਵਾਰੀ ਸੀ। ਹਾਥੀ ਵੀ ਕਿਸੇ ਵਿਰਲੇ ਕੋਲੇ ਹੁੰਦਾ ਅਤੇ ਘੋੜੇ ਵੀ ਕਿਸੇ ਵਿਰਲੇ ਕੋਲੇ ਹੁੰਦੇ। ਸੋ ਗੁਰੂ ਜੀ ਕਹਿੰਦੇ ਫਿਰ ਉਹ ਇਹਨਾਂ ਇਹਨਾਂ ਚੱਕਰਾਂ ਦੇ ਵਿੱਚ ਪੈ ਜਾਂਦਾ ਹੈ ਕਿ ਇਹਨਾਂ ਇਹ ਜਿਹੜੀਆਂ ਸਵਾਰੀਆਂ ਨੇ, ਇਹ ਕਹਿੰਦਾ ਮੇਰੇ ਕੋਲੇ ਬਹੁਤ, ਮੇਰੇ ਤੇਰੇ ਨਾਲੋਂ ਸਭ ਨਾਲੋਂ ਵੱਡੀ ਗੱਡੀ ਮੇਰੇ ਕੋਲੇ ਹੋਵੇ, ਅਤੇ ਇਹਨਾਂ ਮਾਨ ਵਿੱਚ ਉਹ ਆਪਣੀ ਜਵਾਨੀ ਦੇ ਵਿੱਚ ਹੀ ਰੋਲ ਦਿੰਦਾ ਹੈ। ਗੁਰੂ ਜੀ ਕਹਿੰਦੇ ਆ ਤਲੈ ਕੁੰਚਰੀਆ ਸਿਰ ਕਨਕ ਛਤਰੀਆ। ਹੇ ਭਾਈ, ਸਵਾਰੀ ਕਰਨ ਵਾਸਤੇ ਆਪਣੇ ਹਾਥੀ ਹਾਥੀ ਵੀ ਰੱਖਿਆ ਹੋਇਆ ਹੋਵੇ ਅਤੇ ਉਸ ਦੇ ਸਿਰ 'ਤੇ ਸੋਨੇ ਦਾ ਛੱਤਰ ਵੀ ਝੁੱਲ ਰਿਹਾ ਹੋਵੇ, ਕਿਉਂਕਿ ਜਿਹੜੇ ਰਾਜੇ ਸੀ ਨਾ ਉਹਨਾਂ ਦੇ ਉੱਤੇ ਛਤਰ ਝੁਲਾਇਆ ਜਾਂਦਾ ਸੀਗਾ। ਅਤੇ ਗੁਰੂ ਜੀ ਕਹਿੰਦੇ ਛਤਰ ਵੀ ਝੂਲਦਾ ਹੋਵੇ ਅਤੇ ਹਾਥੀ 'ਤੇ ਸਵਾਰ ਵੀ ਰਹਿੰਦਾ ਹੋਵੇ। ਹਰ ਭਗਤ ਬਿਨਾ ਲੈ ਧਰਨ ਗੱਡਲੀਆ। ਪਰ ਜਿਹਦੇ ਉਹਦੇ ਅੰਦਰ ਪਰਮਾਤਮਾ ਦੀ ਯਾਦ ਨਹੀਂ ਹੈਗੀ, ਫਿਰ ਗੁਰੂ ਜੀ ਕਹਿੰਦੇ ਭਗਤੀ ਤੋਂ ਵਾਂਝਾ ਰਹਿ ਜਾਂਦਾ ਹੈ ਅਤੇ ਉਹ ਫਿਰ ਆਖਰ ਨੂੰ ਧਰਤੀ ਵਿੱਚ ਹੀ ਮਿਲ ਜਾਂਦਾ। ਹੁਣ ਇੱਥੇ ਇੱਕ ਗੱਲ ਨੂੰ ਬੜਾ ਵਿਚਾਰ ਵਿੱਚ ਲੈ ਕੇ ਆਉਣਾ, ਬਾਣੀ ਪੜ੍ਹਦੇ ਵਿਚਾਰ ਆਏਗਾ ਕਿ ਗੁਰੂ ਜੀ ਕਹਿ ਰਹੇ ਆ ਵੀ ਉਹ ਧਰਤੀ ਵਿੱਚ ਗੱਡੇ ਜਾਂਦਾ, ਯਾਨੀ ਵੀ ਉਹ ਵੀ ਧਰਤੀ ਵਿੱਚ ਮਿਲ ਜਾਂਦਾ, ਅਤੇ ਧਰਤੀ ਵਿੱਚ ਅਸੀਂ ਫਿਰ ਸਾਰੇ ਮਿਲਦੇ ਹਾਂ, ਉਹਦਾ ਅਤੇ ਫਿਰ ਸਾਡਾ ਫਰਕ ਕੀ ਹੈ? ਕਿਉਂਕਿ ਉਹਨੇ ਆਪਣਾ ਜੀਵਨ ਹੰਕਾਰੀ ਲੰਘਾਇਆ ਅਤੇ ਗਿਆ ਤਾਂ ਉਹ ਵੀ ਉੱਥੇ ਹੀ। ਅਤੇ ਫਿਰ ਸਾਨੂੰ ਗੁਰੂ ਜੀ ਕਹਿਣਾ ਕੀ ਚਾਹੁੰਦੇ ਆ ਕਿ ਬੰਦੇ ਨੂੰ ਕਿਸੇ ਵੀ ਸਾਧਨ ਦਾ, ਕਿਸੇ ਵੀ ਸੁੱਖ ਦਾ ਹੰਕਾਰ ਨਹੀਂ ਕਰਨਾ ਚਾਹੀਦਾ। ਕਿਸੇ ਨੂੰ ਵੀ ਜਿਹੜੇ ਕੋਲੇ ਹੈ ਉਹਨੂੰ ਹੰਕਾਰ ਨਹੀਂ ਕਰਨਾ ਚਾਹੀਦਾ, ਜਿਹਦੇ ਕੋਲ ਨਹੀਂ ਉਹਨੂੰ ਤ੍ਰਿਸ਼ਨਾ ਨਹੀਂ ਕਰਨੀ ਚਾਹੀਦੀ। ਸਹਿਜ ਵਿੱਚ ਰਹਿਣਾ ਚਾਹੀਦਾ। ਗੁਰੂ ਜੀ ਸਾਨੂੰ ਸਹਿਜ ਜੀਵਨ ਦਾ ਉਪਦੇਸ਼ ਇਸ ਸ਼ਬਦ ਵਿੱਚ ਦੇ ਰਹੇ ਹੈ। ਹਰ ਇੱਕ ਸ਼ਬਦ ਦਾ ਇੱਕ ਮੇਨ ਥੀਮ ਹੈ। ਜਦੋਂ ਤੁਸੀਂ ਸ਼ਬਦ ਨੂੰ ਬੜੇ ਧਿਆਨ ਨਾਲ ਪੜ੍ਹੋਗੇ, ਦੁਬਾਰੇ ਪੜ੍ਹੋਗੇ, ਰਹਾਉ ਦੀ ਪੰਕਤੀ ਪੜ੍ਹੋਗੇ, ਅਰਥ ਜਾਣੋਗੇ, ਫਿਰ ਦੁਬਾਰੇ ਪੜ੍ਹੋਗੇ, ਤੇ ਉਸ ਸ਼ਬਦ ਦਾ ਮੇਨ ਥੀਮ ਤੁਹਾਡੇ ਪੱਲੇ ਪਏਗਾ, ਸਮਝ ਪਏਗਾ। ਤੇ ਜਦੋਂ ਸਮਝ ਪਵੇ ਤੇ ਫਿਰ ਉਹਨੂੰ ਜੀਵਨ ਵਿੱਚ ਲਾਗੂ ਕਰਨਾ।
ਹੁਣ ਕਰਨਾ ਕੀ ਹੈ? ਸਾਧਨ ਸਾਰੇ ਬਣਾਉਣੇ ਹੈ, ਮਿਹਨਤ ਕਰਨੀ ਹੈ, ਉਦਮ ਕਰਨਾ ਹੈ। ਉਦਮ ਨੂੰ ਨਹੀਂ ਬੇਕਾਰ ਕਿਹਾ। ਸਾਡੇ ਜਿੰਨੇ ਵੀ ਪ੍ਰਚਾਰਕ ਵੀਰ ਅਸੀਂ ਵੇਖ ਰਹੇ ਹਾਂ, ਉਹ ਕਹਿ ਰਿਹਾ ਇਹ ਤੁਹਾਡਾ ਜਿਹੜਾ ਜੰਜਾਲ ਹੈ ਤੁਹਾਡੇ ਵਾਸਤੇ ਸਾਰਾ ਇਹ, ਤੇ ਇਸ ਤਰ੍ਹਾਂ ਹੀ ਤੇ ਜੰਜਾਲ ਫਿਰ ਛੱਡ ਕੇ ਲੋਕੀ ਪੁਜਾਰੀ ਬਣ ਕੇ ਲੋਕੀ ਜੰਗਲਾਂ ਬੀਆਬਾਨਾਂ ਚਲੇ ਗਏ। ਗੁਰੂ ਜੀ ਉਹਨਾਂ ਨੂੰ ਵੀ ਕੰਡੈਮ ਕਰਦੇ ਆ ਵੀ ਤੁਸੀਂ ਭਾਈ ਜੋਗੀ ਲੋਕ ਦੁਨੀਆ ਛੱਡ ਕੇ ਪਹਾੜਾਂ 'ਤੇ ਚਲੇ ਗਏ, ਤੇ ਜਦੋਂ ਭੁੱਖ ਲੱਗੀ ਪੇਟ ਨੂੰ ਤੇ ਫੇਰ ਉਹਨਾਂ ਗ੍ਰਹਿਸਤੀਆਂ ਕੋਲ ਮੰਗਣ ਆ ਗਏ। ਗੁਰੂ ਜੀ ਕਹਿੰਦੇ ਬਈ ਇਸ ਤਰ੍ਹਾਂ ਕਿਉਂ ਕਰਦੇ ਹੋ? ਸੋ ਗੁਰੂ ਜੀ ਸਾਨੂੰ ਇਹ ਨਹੀਂ ਕਹਿੰਦੇ ਵੀ ਤੇਰੇ ਕੋਲ ਆ ਸਾਧਨ ਨਾ ਹੋਣ ਜਾਂ ਤੂੰ ਉਦਮ ਨਾ ਕਰ। ਇਸ ਉਦਮ ਦੀ ਗੱਲ ਗੁਰੂ ਜੀ ਨਹੀਂ ਕਰ ਰਹੇ। ਤੂੰ ਧਰਮ ਦੇ ਨਾਂ ਤੇ ਗਲਤ ਉਦਮ ਨਾ ਕਰ ਤੇ ਆਪਣੇ ਜੀਵਨ ਨੂੰ ਉੱਚਾ ਤੇ ਸੁੱਚਾ ਬਣਾ, ਇਹ ਹੰਕਾਰ ਛੱਡ ਦੇ। ਹੁਣ ਅੱਗੇ ਹੋਰ ਸੁਣੋ। ਰੂਪ ਸੁੰਦਰੀਆ ਅਨਕ ਇਸਤਰੀਆ, ਜੇ ਸੋਹਣੇ ਰੂਪ ਵਾਲੀਆਂ ਅਨੇਕਾਂ ਤੇਰੀਆਂ ਸ਼ਾਦੀਆਂ ਵੀ ਹੋਈਆਂ ਹੋਈਆਂ ਹੋਣ, ਕਿਉਂਕਿ ਪੁਰਾਣੇ ਰਾਜੇ ਸੀ ਜਿਹੜੇ ਕਈ ਕਈ ਸ਼ਾਦੀਆਂ ਕਰ ਲੈਂਦੇ ਸੀ। ਹਮ ਰਸ ਬਿਨ ਸਭ ਸਵਾਦ ਫਿਕਰੀਆ, ਹਰ ਰਸ ਬਿਨ ਸਭ ਸਵਾਦ ਫਿਕਰੀਆ। ਪਰ ਮਾਲਕ ਦੀ ਯਾਦ ਤੋਂ ਬਿਨਾਂ ਇਹ ਸਾਰੇ ਫਿੱਕੇ ਨੇ, ਥੋੜ੍ਹ ਚਿਰੇ ਨੇ, ਇਹਨਾਂ ਨੇ ਤੇਰੇ ਜੀਵਨ ਨੂੰ ਬਰਬਾਦ ਕਰਨਾ। ਉਹ ਉੱਚਾ ਤੇ ਸੁੱਚਾ ਜੀਵਨ ਤਾਂ ਮਿਲੇਗਾ ਜੇ ਤੂੰ ਪਰਮਾਤਮਾ ਨਾਲ ਜੁੜਿਆ ਰਹੇਗਾ। ਇਹ ਸਾਰੇ ਮਾਇਆ ਦੇ ਰੂਪ ਨੇ, ਇਹ ਛਲਣ ਵਾਲੀ ਉਸ ਮਾਇਆ ਦੀ ਠੱਗੀ ਹੈ ਇੱਕ ਤੇਰੇ ਨਾਲ। ਮਾਇਆ ਛਲੀਆ ਵਿਕਾਰ ਵਿਖਲੀਆ, ਇਹ ਮਾਇਆ ਨੇ ਤੈਨੂੰ ਠੱਗਿਆ ਹੋਇਆ, ਇਹ ਆਤਮਿਕ ਜੀਵਨ ਤੇਰਾ ਇਹਨੇ ਬੇਕਾਰ ਕਰ ਦਿੱਤਾ ਹੈ ਤੇ ਵਿਕਾਰ ਭਰੇ, ਵਿਕਾਰ ਜ਼ਹਿਰ ਭਰੇ ਹਨ ਇਹਦੇ ਵਿੱਚ ਤੇ ਆਤਮਿਕ ਮੌਤ ਦਾ ਕਾਰਨ ਬਣਦੇ ਹੈ ਇਹ ਸਾਰੇ ਸੁੱਖ, ਕਿਉਂਕਿ ਬੰਦਾ ਸੁੱਖ ਲੈ ਕੇ ਹੰਕਾਰ ਵਿੱਚ ਆ ਜਾਂਦਾ। ਜਦੋਂ ਕਿ ਸੋਚਣਾ ਇਹ ਚਾਹੀਦਾ ਕਿ ਉਸ ਮਾਲਕ ਦੀ ਕਿਰਪਾ ਹੋਈ ਹੈ ਮੇਰੇ ਤੇ, ਲੋਕਾਂ ਦੀ ਚਰਨਾਂ ਦੀ ਧੂੜ ਬਣੇ ਰਹਿਣਾ ਚਾਹੀਦਾ। ਆਪਾਂ ਜੋ ਪਹਿਲਾ ਸ਼ਬਦ ਵਿਚਾਰਿਆ ਤੇ ਦੂਜਾ ਵਿਚਾਰ ਰਹੇ ਹਾਂ, ਇਹ ਫਿਰ ਇੱਕੋ ਹੀ ਵੱਲ, ਇੱਕੋ ਹੀ ਆਸੇ-ਪਾਸੇ ਇਸ਼ਾਰਾ ਦੇ ਰਹੇ ਆਪਾਂ ਨੂੰ ਕਿ ਉਸ ਮਾਲਕ ਵੱਲੋਂ ਮਿਲਿਆ ਹੋਇਆ ਸਾਰਾ ਇਹ ਸਮਾਨ, ਇਹ ਜਵਾਨੀ, ਇਹ ਸਮਾਨ, ਇਹ ਸਭ ਕੁਝ ਉਸ ਮਾਲਕ ਦਾ ਹੈ। ਲੋਕਾਂ ਨਾਲ ਪਿਆਰ ਨਾਲ ਰਹਿ, ਨਿਮਰਤਾ ਵਿੱਚ ਰਹਿ, ਆਪਣੇ ਆਪ ਨੂੰ ਸੱਚਾਈ ਨਾਲ ਜੋੜ ਕੇ ਰੱਖ। ਸ਼ਰਨ ਨਾਨਕ ਪ੍ਰਭ ਪੁਰਖ ਦਿਖਲਿਆ, ਹੇ ਨਾਨਕ ਜੀ ਆਖ ਰਿਹਾ ਹੈ, ਹੇ ਪ੍ਰਭੂ ਦਿਆਲ ਪੁਰਖ, ਮੈਂ ਤਾਂ ਤੇਰੀ ਸ਼ਰਨ ਵਿੱਚ ਆਇਆ, ਇਹਨਾਂ ਮਾਇਆ ਦੇ ਪ੍ਰਭਾਵਾਂ ਤੋਂ ਵੀ ਤੂੰ ਹੀ ਮੈਨੂੰ ਬਚਾ ਕੇ ਰੱਖ। ਇਹ ਜਿਹੜੇ ਮਾਇਆ ਦੇ ਮਾੜੇ ਪ੍ਰਭਾਵ ਹੈ ਨਾ, ਇਹਨਾਂ ਤੋਂ ਵੀ ਤੂੰ ਤੂੰ ਹੀ ਮੈਨੂੰ ਬਚਾ ਕੇ ਰੱਖ। ਇਹ ਕਿਰਪਾ ਮੇਰੇ ਉੱਤੇ ਪ੍ਰਭੂ ਜੀ ਮੈਨੂੰ ਕਰ ਦਿਓ ਮੇਰੇ ਉੱਤੇ। ਸੋ ਦੇਖੋ, ਗੁਰੂ ਜੀ ਸਾਨੂੰ ਪਿਆਰ ਨਾਲ ਬਾਣੀ ਵਿੱਚ ਇਹ ਚੀਜ਼ਾਂ ਸਮਝਾ ਰਹੇ ਹੈ। ਉੱਚਾ ਤੇ ਸੁੱਚਾ ਜੀਵਨ ਜਿਉਣ ਵਾਸਤੇ ਆਪਾਂ ਬਾਣੀ ਨੂੰ ਆਪ ਪੜ੍ਹੀਏ, ਆਪਣੇ ਵਾਸਤੇ ਪੜ੍ਹੀਏ, ਤਾਂ ਕਿ ਸਾਡਾ ਜੀਵਨ ਉੱਚਾ ਤੇ ਸੁੱਚਾ ਹੋ ਜਾਏ ਤੇ ਬਹੁਤ ਉੱਚਾ ਤੇ ਸੁੱਚਾ ਸੱਚ ਨਾਲ ਜੁੜਿਆ ਹੋਇਆ ਜੀਵਨ ਅਸੀਂ ਜਿਉਂਦੇ ਜਾਈਏ। ਸਾਰੇ ਸੁੱਖ ਵੀ ਸੰਸਾਰ ਦੇ ਲਈਏ, ਪਰ ਉਹਨਾਂ ਦਾ ਹੰਕਾਰ ਨਾ ਕਰੀਏ, ਉਹਨਾਂ ਵਿੱਚ ਖਚਿਤ ਨਾ ਹੋਈਏ, ਕਮਲ ਫੁੱਲ ਵਾਂਗ ਨਿਰਲੇਪ ਰਹੀਏ। ਇਹ ਦੋਨਾਂ ਸ਼ਬਦਾਂ ਦਾ ਵਿਚਾਰ ਜਦੋਂ ਅਸੀਂ ਇਕੱਠਾ ਪੜ੍ਹ ਲਵਾਂਗੇ ਤੇ ਇਹ ਵਿਚਾਰ ਬਣ ਜਾਏਗਾ। ਸੋ ਆਪਾਂ ਹਰ ਇੱਕ ਸ਼ਬਦ ਦਾ ਵਿਚਾਰ ਪ੍ਰਾਪਤ ਕਰਨਾ ਹੈ। ਵਿਚਾਰ ਤਾਂ ਬਣੇਗਾ ਜੇ ਅਸੀਂ ਪੂਰੇ ਸ਼ਬਦ ਦੇ ਅਰਥ ਪੜ੍ਹ ਕੇ ਫਿਰ ਦੁਬਾਰੇ ਸ਼ਬਦ ਨੂੰ ਪੜ੍ਹ ਲਾਂਗੇ, ਵਾਰ-ਵਾਰ ਪੜ੍ਹਾਂਗੇ, ਸ਼ਬਦ ਸਾਡੇ ਹਿਰਦੇ ਵਿੱਚ ਵਸ।